ਪਹਿਲੇ 3-4 ਦਿਨ ਪਹਿਲਾਂ ਮੈਨੂੰ ਇੱਕ ਕੋਟ ਕਬੂਰੇ ਤੋਂ ਗੁਰਿੰਦਰ ਸਿੰਘ ਦਾ ਟੈਲੀਫੋਨ ਆਇਆ ਤੇ ਜਿਨੇ ਮੇਰੇ ਨਾਲ ਬਾਰਤਾਲਾਪ ਸ਼ੁਰੂ ਕੀਤੀ ਕਿ ਅਕਾਲ ਤਖਤ ਦੇ ਜਥੇਦਾਰ ਸਾਹਿਬ ਜਿਹੜੇ ਉਹਨਾਂ ਨੇ ਕੁਝ ਟਾਈਮ ਅਕਾਲੀ ਦਲ ਦੇ ਪੀਰੀਅਡ ਦੇ ਵਿੱਚ ਵਾਅਦਾ ਕੀਤਾ ਉਹ ਸਵਾਲ ਜਵਾਬ ਹੱਲੇ ਮੇਰੇ ਨਾਲ ਉਹਦੇ ਹੁੰਦੇ ਹੀ ਸੀਗੇ ਤੇ ਉਹਨੇ ਮੈਨੂੰ ਇੱਕ ਭਾਵਕਤਾ ਕਾ ਮੈਨੂੰ ਇੱਕ ਪ੍ਰੇਰੋਕ ਕਰਨ ਲਈ ਇੱਕ ਲੀਡਰ ਦੀ ਲੀਡਰ ਵੀ ਬੀਬੀ ਜ਼ਗੀਰ ਕੌਰ ਜੀ ਸਤਿਕਾਰਯੋਗ ਆ ਸਾਫਕਾ ਸ਼ੋਹਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਆ ਉਹਨਾਂ ਨੂੰ ਕੋਟ ਕਰਕੇ ਮੈਨੂੰ ਉਹਨੇ ਸਵਾਲ ਕੀਤਾ ਤੇ ਮੇਰੇ ਕੋਲੋਂ ਕੁਝ ਜਾਣੇ ਅਣਜਾਣੇ ਵਿੱਚ ਆਪ ਸ਼ਬਦ ਬੋਲੇ ਗਏ ਮੈਂ ਕਿਉਂਕਿ ਔਰਤਾਂ ਦਾ ਦਿਲੋਂ ਸਤਿਕਾਰ ਕਰਦਾ ਪਰ ਕਈ ਵਾਰੀ ਖਰੋਧਿਤ ਹੋ ਕੇ ਬੰਦਾ ਕਈ ਵਾਰੀ ਆਪਾ ਖੋ ਜਾਂਦਾ ਤੇ ਮੈਂ ਜਿੱਥੇ ਪੂਰੀ ਬੀਬੀ ਜਾਂ ਬੀਬੀਆਂ ਦੀ ਔਰਤ ਜਾਤ ਤੋਂ ਮਾਫੀ ਮੰਗਦਾ ਉਥੇ ਬੀਬੀ ਜਗੀਰਕੌਰ ਜੀ ਸਾਬਕਾ ਪ੍ਰਧਾਨ ਸ਼੍ਰਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਉਚੇਚੇ ਤੌਰ ਤੇ ਮਾਫੀ ਚਾਹਨਾ ਕਿਉਂਕਿ ਮੈਂ ਕੋਈ ਗੱਲ ਦਿਲੋਂ ਨਹੀਂ ਕੀਤੀ ਸਹਿਵਨ ਕਿਉਂਕਿ ਉਹਨਾਂ ਨੇ ਸਵਾਲ ਮੈਨੂੰ ਕਰ ਦਿੱਤਾ ਉਹ ਸਵਾਲ ਦਾ ਜਵਾਬ ਦੇਣ ਲੱਗੇ ਮੈਂ ਥੋੜਾ ਅਤੇਜਿਤ ਹੋ ਗਿਆ ਮੇਰਾ ਕਤਾਜਤ ਵੀ ਜਾਤੀ ਤੌਰ ਤੇ ਵੀ ਤੇ ਪ੍ਰਧਾਨ ਸ਼੍ਰਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਤੇ ਸੁਭਾ ਨਹੀਂ ਪਰ ਇਹ ਮੈਂ ਸਮਝਦਾ ਮੈਨੂੰ ਨਹੀਂ ਸੀ ਬੋਲਣਾ ਚਾਹੀਦਾ ਸੋ ਮੈਂ ਇਸ ਕਰਕੇ ਸਾਰੀ ਬੀਬੀਆਂ ਦੀ ਔਰਤ ਜਾਤ ਤੋਂ ਤੇ ਬੀਬੀ ਜਗੀਰ ਕੋਰ ਕੋਲੋਂ ਦੁਬਾਰਾ ਫੇਰ ਖਿਮਾ ਮੰਗਦਾ ਮੈਂ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਸਾਬ ਨੂੰ ਵੀ ਪੇਸ਼ ਹੋ ਕੇ ਇਹਦੀ ਖਿਮਾ ਜਾਚਨਾ ਦੀ ਐਪਲੀਕੇਸ਼ਨ ਦੇ ਕੇ ਆਇਆ। ਸੋ ਮੈਂ ਜੋ ਵੀ ਸਿੰਘ ਸਾਹਿਬ ਅਦੇਸ਼ ਕਰਨਗੇ ਉਹ ਤੇ ਵੀ ਆਪਣਾ ਪੂਰਾ ਉਤਰੂ। ਪਿਛਲੇ 3-4 ਦਿਨ ਪਹਿਲਾਂ ਮੈਨੂੰ ਇੱਕ ਕੋਟ ਕਬੂਰੇ ਤੋਂ ਗੁਰਿੰਦਰ ਸਿੰਘ ਦਾ ਟੈਲੀਫੋਨ ਆਇਆ। ਤੇ ਜਿਹਨੇ ਮੇਰੇ ਨਾਲ ਬਾਰਤਾਲਾਪ ਸ਼ੁਰੂ ਕੀਤੀ ਕਿ ਕਾਲ ਤੱਕ ਦੇ ਜਥੇਦਾਰ ਸਾਹਿਬ ਜਿਹੜੇ ਉਹਨਾਂ ਨੇ ਕੁਝ ਟਾਈਮ ਅਕਾਲੀ ਦਲ ਦੇ ਪੀਰੀਅਡ ਦੇ ਵਿੱਚ ਬਾਧਾ ਕੀਤਾ ਉਹ ਸਵਾਲ ਜਵਾਬ ਹੱਲੇ ਮੇਰੇ ਨਾਲ ਉਹਦੇ ਹੁੰਦੇ ਹੀ ਸੀਗੇ ਤੇ ਉਹਨੇ ਮੈਨੂੰ ਇੱਕ ਭਾਵਕਤਾ ਕਾ ਮੈਨੂੰ ਇੱਕ ਪ੍ਰਵੋਕ ਕਰਨ ਲਈ ਇੱਕ ਲੀਡਰ ਦੀ ਲੀਡਰ ਵੀ ਬੀਬੀ ਜ਼ਗੀਰ ਕੌਰ ਜੀ ਸਤਿਕਾਰਯੋਗ ਆ ਸਾਫਕਾ ਸ਼ੋਹਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਆ ਉਹਨਾਂ ਨੂੰ ਕੋਟ ਕਰਕੇ ਮੈਨੂੰ ਉਹਨੇ ਸਵਾਲ ਕੀਤਾ ਤੇ ਮੇਰੇ ਕੋਲੋਂ ਕੁਝ ਜਾਣੇ ਅਣਜਾਣੇ ਵਿੱਚ ਆਪ ਸ਼ਬਦ ਬੋਲੇ ਗਏ ਮੈਂ ਕਿਉਂਕਿ ਔਰਤਾਂ ਦਾ ਦਿਲੋਂ ਸਤਿਕਾਰ ਕਰਦਾ ਪਰ ਕਈ ਵਾਰੀ ਖਰੋਧਿਤ ਹੋ ਕੇ ਬੰਦਾ ਕਈ ਵਾਰੀ ਆਪਾ ਖੋ ਜਾਂਦਾ ਤੇ ਮੈਂ ਜਿੱਥੇ ਪੂਰੀ ਬੀਬੀ ਜਾਂ ਬੀਬੀਆਂ ਦੀ ਔਰਤ ਜਾਤ ਤੋਂ ਮਾਫੀ ਮੰਗਦਾ ਉੱਥੇ ਬੀਬੀ ਜਗੀਰ ਕੌਰ ਜੀ ਤਾਂ ਕਾ ਪ੍ਰਧਾਨ ਸ਼੍ਰਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਉਚੇਚੇ ਤੌਰ ਤੇ ਮਾਫੀ ਚਾਹਨਾ ਕਿਉਂਕਿ ਮੈਂ ਕੋਈ ਗੱਲ ਦਿਲੋਂ ਨਹੀਂ ਕੀਤੀ ਸਹਿਬਨ ਕਿਉਂਕਿ ਉਹਨਾਂ ਨੇ ਸਵਾਲ ਮੈਨੂੰ ਕਰ ਦਿੱਤਾ ਉਹ ਸਵਾਲ ਦਾ ਜਵਾਬ ਦੇਣ ਲੱਗੇ ਮੈਂ ਥੋੜਾ ਅਤੇਜਿਤ ਹੋ ਗਿਆ ਮੇਰਾ ਕਤਾਜਤ ਵੀ ਜਾਤੀ ਤੌਰ ਤੇ ਵੀ ਤੇ ਪ੍ਰਧਾਨ ਸ਼੍ਰਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸੁਭਾਅ ਨਹੀਂ ਪਰ ਇਹ ਮੈਂ ਸਮਝਦਾ ਮੈਨੂੰ ਨਹੀਂ ਸੀ ਬੋਲਣਾ ਚਾਹੀਦਾ ਸੋ ਮੈਂ ਇਸ ਕਰਕੇ ਸਾਰੀ ਬੀਬੀਆਂ ਦੀ ਔਰਤ ਜਾਤ ਤੋਂ ਤੇ ਬੀਬੀ ਜ਼ਗੀਰ ਖੋਰ ਕੋਲੋਂ ਦੁਆਰਾ ਫੇਰ ਖਿਮਾ ਮੰਗਦਾ ਮੈਂ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਸਾਹਿਬ ਨੂੰ ਵੀ ਪੇਸ਼ ਹੋ ਕੇ ਇਹਦੀ ਖਿਮਾ ਜਾਚਨਾ ਦੀ ਐਪਲੀਕੇਸ਼ਨ ਦੇ ਕੇ ਆਇਆ ਸੋ ਮੈਂ ਜੋ ਵੀ ਸਿੰਘ ਸਾਹਿਬ ਅਦੇਸ਼ ਕਰਨਗੇ ਉਹ ਤੇ ਵੀ ਆਪਣਾ ਪੂਰਾ ਉ